ਲਓ ਜੀ, ਆਪਾਂ ਜਿਹੜਾ ਵਾ ਆਲੂਆਂ ਨੂੰ ਪਾਣੀ ਪਹਿਲਾਂ ਆਪਾਂ ਬੁਣਾਈ ਕੀਤੀ ਸੀ ਤੇ ਹੁਣ ਜਿਹੜਾ ਪਾਣੀ ਲਾਉਣ ਡਏ ਆ, ਕਿਉਂਕਿ ਕੋਰੇ ਦੀ ਜਿਹੜੀ ਚੱਸ ਆ ਉਹ ਬਹੁਤ ਹੋ ਗਈ ਆ, ਕਿਉਂਕਿ ਦਿਖਾਈ ਘੱਟ ਦਿੰਦੀ ਆ। ਤੇ ਹੁਣ ਜਿਹੜਾ ਵਾ ਕੋਰਾ ਚੱਸ ਜਿਹੀ ਬਹੁਤ ਆ ਇਹਦੀ। ਇੱਕ ਵਾਰੀ ਆਲੂ ਹਿਸਾਬ ਨਾਲ ਰੁਕ ਗਏ ਆ ਵਧਣੋਂ, ਵੇਲਾਂ ਵੂਲਾਂ ਵਧਣੋਂ ਰੁਕ ਗਈਆਂ ਤੇ ਆਪਾਂ ਪਾਣੀ ਜਿਹੜਾ ਵਾ ਉਹ ਲਾਈ ਜਾਂਦੇ ਆ ਉਦਾਂ ਦੇ। ਬਾਕੀ ਸਬਜ਼ੀਆਂ ਵਾਸਤੇ ਜਿਹੜਾ ਵਾ ਹੋਇਆ ਤੇ ਮਾੜਾ ਵਾ ਜੀ ਕੋਰਾ, ਜੇ ਕੋਰਾ ਜ਼ਿਆਦਾ ਪੈਂਦਾ ਵਾ ਬੱਲਾਂ, ਕਿਉਂਕਿ ਜੇ ਸੜ ਜਾਂਦੀਆਂ ਹੁੰਦੀਆਂ ਇਹਦੇ ਨਾਲ, ਪਾਣੀ ਦਾ ਹੀ ਆ ਜਿਹੜਾ ਬਚਾਅ ਹੋ ਜਾਂਦਾ ਭਾਫ ਜਿਹੀ ਬਣ ਕੇ। ਤੇ ਬਾਕੀ ਚਲੋ ਕਣਕ ਵਾਸਤੇ ਤਾਂ ਬਹੁਤ ਵਧੀਆ ਹੁੰਦਾ ਤੇ ਜਿਹੜਾ ਪਾਣੀ ਆ ਆਪਾਂ ਲਾਈ ਜਾਂਦੇ ਹਾਂ ਬਚਾਅ ਵਾਸਤੇ। ਬਾਕੀ ਆਲੂ ਬਹੁਤ ਸੋਹਣੇ ਆ ਐਤਕੀਂ ਜਿਹੜਾ ਅਸੀਂ ਬਹੁਤ ਸੋਹਣੀਆਂ ਫਸਲਾਂ ਸਾਰੀਆਂ, ਕਣਕਾਂ ਵੀ ਬਹੁਤ ਸੋਹਣੀਆਂ ਵਾ। ਤੇ ਪਾਣੀ ਜਿਹੜਾ ਮਤਲਬ ਬਹੁਤ ਸੋਹਣੀਆਂ ਫਸਲਾਂ, ਪਾਣੀ ਤੋਂ ਬਾਅਦ ਜਿੰਨੀਆਂ ਫਸਲਾਂ ਬੀਜੀਆਂ ਗਈਆਂ ਨਾ, ਬਹੁਤ ਸੋਹਣੀਆਂ ਹੋ ਗਈਆਂ ਮੰਡ ਦੇ ਵਿੱਚ। ਤੇ ਬਾਕੀ ਆ ਕੋਰੇ ਦੀ ਚੱਸ ਜੀ ਥੋੜ੍ਹਾ ਜਿਹਾ ਹੈ ਹੀ। ਤੇ ਬਾਕੀ ਦਿਨ ਬਹੁਤ ਵਧੀਆ ਵਾ। ਚਲੋ ਠੰਡ ਨੇ ਵੈਸੇ ਆਪਣਾ ਜ਼ੋਰ ਤੇ ਵਿਖਾਉਣਾ ਹੀ ਹੁੰਦਾ ਇੱਕ ਵਾਰੀ। ਤੇ ਫਸਲਾਂ ਵਾਸਤੇ, ਸਬਜ਼ੀਆਂ ਸੁਬਜ਼ੀਆਂ ਵਾਸਤੇ ਥੋੜ੍ਹਾ ਜਿਹਾ ਹੁੰਦਾ ਕਿ ਜਿਹੜਾ ਕੋਰਾ ਵਾ ਉਹ, ਉਹਦੇ ਨਾਲ ਫਸਲਾਂ ਥੋੜ੍ਹੀਆਂ ਜਿਹੀਆਂ ਮੁਰਝਾ ਜਾਂਦੀਆਂ, ਸੜ ਵੀ ਜਾਂਦੀਆਂ। ਤੇ ਬਾਕੀ ਚਲੋ ਇਹਨੇ ਕੁਦਰਤ ਨੇ ਆਪਣਾ ਕੰਮ ਜਿਹੜਾ ਕਰਨਾ ਵਾ, ਕੁਦਰਤ ਜੋ ਵੀ ਕਰਦੀ ਹੁੰਦੀ ਆ, ਸਭ ਕੁਛ ਵਧੀਆ ਕਰਦੀ ਹੁੰਦੀ ਆ, ਉਹ ਕਿਹੜਾ ਕੋਈ ਮਾੜਾ ਕਰਦੀ ਆ। ਤੇ ਚਲੋ ਬਾਕੀ ਜੋ ਕੁਦਰਤ ਨੂੰ ਭਾਉਂਦਾ ਹੋਵੇ। ਬਾਕੀ ਫਸਲਾਂ ਬਹੁਤ ਸੋਹਣੀਆਂ ਹੋਈਆਂ ਮੰਡ ਦੇ ਵਿੱਚ। ਬੰਨ੍ਹ ਬੱਝਣ ਤੋਂ ਬਾਅਦ ਜਿੰਨੀਆਂ ਵੀ ਫਸਲਾਂ ਬੀਜੀਆਂ, ਜੇ ਕਿਸੇ ਨੇ ਕਣਕ ਬੀਜੀ ਆ, ਆਲੂ ਲਾਏ ਆ, ਜਾਂ ਕਿਸੇ ਨੇ ਗੋਭੀ ਲਾਈ ਆ, ਸਰ੍ਹੋਂ ਬੀਜੀ ਆ, ਹਰੇਕ ਤਰ੍ਹਾਂ ਦੀਆਂ ਜਿਹੜੀਆਂ ਫਸਲਾਂ ਵਾ, ਉਹ ਵਾਹਿਗੁਰੂ ਨੇ ਕਿਰਪਾ ਕੀਤਾ, ਬਹੁਤ ਸੋਹਣੀਆਂ ਹੋ ਗਈਆਂ ਤੇ ਬਹੁਤ ਸੋਹਣੀਆਂ ਵਾ ਮੰਡ ਦੇ ਵਿੱਚ। ਹਰਿਆ ਭਰਿਆ ਮੰਡ ਆ, ਕਿੱਥੇ ਇਹ ਉਜੜਿਆ ਉਜੜਿਆ ਲੱਗਣ ਡਿਆ ਸੀ ਜਿਸ ਟਾਈਮ ਤੇ ਪਾਣੀ ਆਇਆ ਸੀ, ਤੇ ਹੁਣ ਜਿਹੜਾ ਉਹੀ ਮੰਡ ਜਿਹੜਾ ਵਾ ਹਰਿਆ ਭਰਿਆ ਬਣਿਆ ਪਿਆ ਵਾ। ਤੇ ਸਾਰੇ ਕੋਈ ਕਣਕਾਂ ਭਰਨ ਡਿਆ ਵਾ, ਕੋਈ ਆਲੂ ਭਰਨ ਡਿਆ, ਸਾਰੇ ਪਾਣੀ ਲਾ ਕੇ ਜਿਹੜਾ ਵਾ ਉਹ ਬੈਠੇ ਆ ਤੇ ਫਸਲਾਂ ਜਿਹੜੀਆਂ ਬਹੁਤ ਸੋਹਣੀਆਂ ਵਾ। ਬਾਕੀ ਜਿਹੜਾ ਵਾ ਕੁਦਰਤ ਨੇ ਜਿਵੇਂ ਦੇਣਾ ਉਵੇਂ ਦੇਣਾ, ਜੋ ਵੀ ਕਿਸਮਤ ਦੇ ਵਿੱਚ ਲਿਖਿਆ ਉਹੀ ਮਿਲਣਾ ਵਾ। ਤੇ ਬਹੁਤ ਵਧੀਆ ਫਸਲਾਂ ਆ ਇਸ ਵਾਰ। ਬਾਕੀ ਠੰਡ ਜਿਹੜਾ ਹੁਣ ਆਪਣਾ ਜ਼ੋਰ ਫੜਨ ਡਈ ਆ। ਐਤਕੀਂ ਵੈਸੇ ਇਹ ਬਹੁਤ ਬਚਾਅ ਰਿਹਾ ਕਿ ਧੁੰਦਾਂ ਨਹੀਂ ਪਈਆਂ, ਤੇ ਧੁੰਦਾਂ ਪੈਂਦੀਆਂ ਸੀ, ਉਹਦੇ ਨਾਲ ਨੁਕਸਾਨ ਬਹੁਤ ਹੁੰਦੇ ਸੀ। ਤੇ ਇਹ ਛੇਤੀ ਜ਼ਮੀਨਾਂ ਵੀ ਜਿਹੜੀਆਂ ਮੰਡ ਦੇ ਵਿੱਚ ਖਾਸ ਕਰਕੇ ਵੱਤਰ ਨਹੀਂ ਆਉਂਦੀਆਂ ਹੁੰਦੀਆਂ। ਤੇ ਐਤਕੀਂ ਜਿਹੜੀਆਂ ਵਾ ਦਿਨ ਸਾਫ਼ ਹੋਣ ਕਰਕੇ ਕੁਦਰਤ ਨੇ ਬਹੁਤ ਵਧੀਆ ਸਾਥ ਦਿੱਤਾ ਇਹ ਚੀਜ਼ ਦਾ। ਤੇ ਦਿਨ ਸਾਫ਼ ਹੋਣ ਕਰਕੇ ਤੇ ਜਿਹੜਾ ਵਾ ਉਹ ਮਤਲਬ ਜਿਹੜੀਆਂ ਵਾ ਜ਼ਮੀਨਾਂ ਛੇਤੀ ਵੱਤਰ ਆ ਗਈਆਂ ਤੇ ਫਸਲਾਂ ਜਿਹੜੀਆਂ ਬਹੁਤ ਵਧੀਆ ਬੀਜੀਆਂ ਗਈਆਂ, ਚੰਗੀ ਤਰ੍ਹਾਂ ਵਾਹ ਕੇ ਬੀਜੀਆਂ ਗਈਆਂ ਨੇ। ਤੇ ਕਈ ਵਾਰੀ ਕੁਛ ਕੱਤੇ ਤੇ ਗਿੱਲੇ ਵੱਤੇ ਬੀਜਣੇ ਪੈਂਦੇ ਹੁੰਦੇ ਆ, ਪਰ ਚਲੋ ਗਿੱਲੇ ਵੱਤੇ ਨਹੀਂ ਬੀਜਣੇ ਪਏ ਐਤਕੀਂ, ਮਤਲਬ ਵਧੀਆ ਪੈਲੀਆਂ ਬਣ ਕੇ ਤੇ ਫਿਰ ਜਿਹੜਾ ਵਾ ਉਹ ਫਸਲਾਂ ਬੀਜੀਆਂ ਗਈਆਂ। ਬਾਕੀ ਤਾਂ ਹੀ ਕਹਿ ਦਿੰਦੇ ਕੁਦਰਤ ਕਰਦੀ ਆ ਜੋ, ਉਹ ਆਪਣੇ ਹਿਸਾਬ ਨਾਲ ਠੀਕ ਕਰਦੀ ਹੁੰਦੀ ਆ। ਨੁਕਸਾਨ ਤੇ ਬਹੁਤ ਹੋਇਆ ਇਸ ਵਾਰ ਜਿਹੜਾ ਜ਼ਮੀਨਾਂ ਦਾ, ਨੁਕਸਾਨ ਹੋਇਆ ਸੀ ਤੇ ਪਰ ਫਿਰ ਵੀ ਕੁਛ ਉਹਨੇ ਫਾਇਦਾ ਵੀ ਕੀਤਾ ਵਾ, ਕਿਉਂਕਿ ਜਿਹੜੀ ਆਹ ਜਗ੍ਹਾ ਇੱਥੇ ਬਿਲਕੁਲ ਕੋਰੀ ਰੇਤਾ ਸੀ 2023 ਦੇ ਵਿੱਚ ਪਈ, ਤੇ ਇਸ ਵਾਰ ਜਿਹੜਾ ਵਾ ਉਹਦੇ ਵਿੱਚ ਬਹੁਤ ਪਾਣੀ ਦੇ ਵਿੱਚ ਮਿੱਟੀ ਆਈ ਆ। ਤੁਸੀਂ ਵੇਖ ਸਕਦੇ ਪਾਣੀ ਦੇ ਨਾਲ ਕਿੱਦਾਂ ਐ ਪੂਰੀ ਜੰਮ ਜਾਂਦੀ ਆ। ਬਹੁਤ ਮਿੱਟੀ ਜਿਹੜਾ ਆਈ ਆ ਤੇ ਉਹਦੇ ਨਾਲ ਜਿਹੜੇ ਐਤਕੀ ਫਸਲਾਂ ਬਹੁਤ ਸੋਹਣੀਆਂ ਹੋਈਆਂ ਨੇ। ਤੇ 2023 ਦੇ ਵਿੱਚ ਆਲੂ ਵੀ ਲਾਏ, ਸਾਰਾ ਕੁਛ ਕੀਤਾ ਸੀ, ਕੋਈ ਚੀਜ਼ ਨਹੀਂ ਤੁਰਨ ਡਈ, ਕਿਉਂਕਿ ਰੇਤ ਜਿਹੜੀ ਸੀ ਉਹ ਚਿੱਟੀ ਪਲਸਤਰ ਵਾਲੀ ਰੇਤ ਆਈ ਸੀ ਕੋਰੀ। ਤੇ ਇਸ ਵਾਰ ਜਿਹੜਾ ਵਾ ਉਹ ਪਾਣੀ ਦੇ ਨਾਲ ਕੁਛ ਮਿੱਟੀ ਆਈ ਇਹਦੇ ਵਿੱਚ ਬਹੁਤ, ਤੇ ਉਹਦੇ ਮਿੱਟੀ ਰਲ ਕੇ ਤੇ ਜ਼ਮੀਨਾਂ ਜਿਹੜੀਆਂ ਵਾ ਉਹ ਬਹੁਤ ਸੋਹਣੀਆਂ ਬਣ ਗਈਆਂ ਤੇ ਉਹਦੇ ਨਾਲ ਜਿਹੜਾ ਵਾ ਫਰਕ ਪੈ ਗਿਆ। ਜਿਹੜਾ ਜ਼ਮੀਨਾਂ ਵਾ ਉਹ ਆਪਾਂ ਕਹਿ ਦਿੰਦੇ ਜਿੱਦਾਂ ਗਸਰੀ ਜ਼ਮੀਨ ਜਿਹਨੂੰ ਕਹਿ ਦਿੰਦੇ, ਗਸਰੀਆਂ ਜਿਹੀਆਂ ਜ਼ਮੀਨਾਂ ਬਣ ਗਈਆਂ ਤੇ ਫਸਲਾਂ ਬਹੁਤ ਸੋਹਣੀਆਂ ਐਤਕੀ ਲਹਿਰਾਉਣ ਡੀਆਂ ਵਾ। ਬਾਕੀ ਵਾਹਿਗੁਰੂ ਕਿਰਪਾ ਹੀ ਰੱਖੇ ਅੱਗੇ ਵਾਸਤੇ। 2026 ਜਿਹੜਾ ਵਾ ਉਹ ਸਾਰਿਆਂ ਵਾਸਤੇ ਜਿਹੜਾ ਵਾ ਉਹ ਲਾਹੇਵੰਦ ਹੋਵੇ, ਸਾਰਿਆਂ ਦੀਆਂ ਵਧੀਆ ਫਸਲਾਂ ਹੋਣ। 2025 ਤੇ ਚਲੋ ਜਿਹੜੇ ਨੁਕਸਾਨ ਹੋਏ ਆ ਤੇ ਉਹਦੀ ਜਿਹੜੀ ਆਉਣ ਵਾਲੇ ਟਾਈਮ ਚੰਗੇ ਝਾੜ ਮਿਲਣ ਤੇ ਆਪਣੇ ਆਪ ਹੀ ਜਿਹੜਾ ਵਾ ਉਹਦੀ ਭਰਪਾਈ ਹੋ ਸਕਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।